ਲਓ ਜੀ, ਹੁਣ ਆਪਾਂ ਕੱਟਾਂਗੇ ਪਿਆਜ਼, ਕਰੇਲੇ ਬਣਾਉਣ ਦੀ ਤਿਆਰੀ। ਕਰੇਲਿਆਂ 'ਚੋਂ ਬੀਜ ਕੱਢ ਕੇ ਰੱਖ ਲਏ, ਕੁੱਟ ਲਏ। ਹੁਣ ਕਰੇਲੇ, ਪਿਆਜ਼ ਕੱਟ ਕੇ ਕਰੇਲੇ ਭਰਵੇਂ ਬਣਾਵਾਂਗੇ ਆਪਾਂ।
ਅਸੀਸ ਪਿਆਜ਼ ਛਿੱਲ ਰਿਹਾ, ਪਿਆਜ਼ਾਂ ਦੀ ਡਾਕਟਰੀ ਕਰ ਰਿਹਾ ਹੈ ਅਸੀਸ।
ਹੁਣ ਬੋਈਆ ਵੀ ਵਿੱਚ ਧਰ ਲਿਆ ਚੱਕ ਕੇ। ਹਾਂਜੀ, ਹਾਂ ਪੁੱਤ, ਕੀ ਦੇ ਦੇਵੇ ਦਾਦਾ? ਦਾਦਾ ਕੀ ਅੰਗਰੇਜ਼ੀ ਬੋਲਦੇ, ਮੈਨੂੰ ਸਮਝ ਨਹੀਂ ਲੱਗਦੀ ਤੇਰੀ। ਬਿਜੀ ਹੈ, ਬਿਜੀ ਹੈ। ਓਏ ਓਏ,
ਉਹਦੇ ਚ ਪਾਊਗੀ।
ਖੇਲਣਾ ਨਹੀਂ ਇਹਨਾਂ ਨਾਲ। ਹਾਂ,
ਮੂੰਹ ਕਿਵੇਂ ਕਰਦੇ ਆ? ਗੁਰਅਸੀਸ, ਕੀ ਕਰਦਾ ਪੁੱਤੇ? ਕੀ ਕਰਦੇ ਹੋ? ਦਾਦਾ ਦੀ ਹੈਲਪ ਕਰਾਉਂਦੇ ਹੋ? ਹਾਂਜੀ, ਦਾਦਾ ਦੀ ਹੈਲਪ ਕਰਾਉਂਦੇ ਹੋ? ਹਾਂਜੀ, ਦਾਦਾ ਦੀ ਹੈਲਪ ਕਰਾਉਂਦੇ ਹੋ?
ਉਹ ਦੇ ਕੀ ਬੋਲਦਾ ਬਾਹਰ।
ਉਹ ਕਾਹਦੇ ਵਾਲਾ ਭਾਈ ਆ ਗਿਆ? ਕਾਹਦੇ ਵਾਲਾ ਭਾਈ ਆ? ਕੀ ਕਹਿੰਦਾ ਏ ਉਹ?
ਕੀ ਬੋਲਦਾ ਭਾਈ?
ਕੀ ਬੋਲਦਾ ਏ ਭਾਈ?
ਉਹ ਤੇਰੀ, ਤੂੰ ਖਿੰਡਾ ਨਾ ਦੇਈਂ ਸਾਰੇ।
ਪੁੱਤ, ਲਓ ਜੀ, ਉਹ ਤਾਂ ਚੱਕੀ ਨਹੀਂ ਸੀ ਜਾਂਦੀ, ਉਹਨੇ ਤਾਂ ਆਪਦੇ ਛੋਟੇ ਚ ਪਾ ਲਈ। ਪੁੱਤ, ਖਿੰਡਾਉਣੇ ਨਹੀਂ ਹੈਗੇ।
ਖਿੰਡਾਉਣੇ ਨਹੀਂ ਹੈਗੇ ਬਾਈ, ਇਹਦੇ ਵਿੱਚ ਹੀ ਰੱਖਣੇ ਨੇ। ਹਵਾ ਕਿੰਨੀ ਸੋਹਣੀ ਆਉਂਦੀ ਹੈ ਉਰੇ। ਉਰੀ ਆ ਜਾ ਉਰੀ, ਇੱਥੇ ਵੀ ਨਹੀਂ ਤੂੰ ਟਿਕਦਾ ਜਾ ਕੇ।
ਇੱਧਰ ਆ ਜਾ ਪੁੱਤ। ਲਓ ਜੀ, ਟੋਪੀ ਲੈ ਲਈ ਅਸੀਸ ਨੇ ਤਾਂ ਆਪਣੀ।
ਹਾਂ। ਆਹ ਦੇਖ ਕੀ ਬੋਲਦਾ।
ਦੁੱਧ ਕਿਹੜਾ ਪੀਂਦੇ ਹੋ?
ਦੁੱਧ ਪੀ ਲਓ। ਹੈਂ? ਦੁੱਧ ਪੀ ਲਓ ਅਸੀਸ। ਉਰੀ ਆ ਜਾ। ਹਾਂ।
ਗੁਰਅਸੀਸ।
ਹਰਜੀਤ ਨੂੰ ਖੁਰਚਣਾ ਚੱਕਣਾ।
ਪੁੱਤ।
ਨਾ ਹੱਥ ਵਿੱਚ ਮਾਰ, ਨਹੁੰ ਚ ਲੱਗੂਗਾ ਉਹ।
ਮਾਰਨਾ ਨਹੀਂ ਹੈਗਾ।
ਪਿੱਤੇ, ਪਿੱਤੇ, ਉੱਥੇ ਹੀ ਰੱਖਿਓ, ਉੱਥੇ ਹੀ ਰੱਖਿਓ ਚੁੱਲ੍ਹੇ ਤੇ।
ਖੜ ਜਾ। ਕਹੋ ਸੌਰੀ ਦਾਦਾ ਨੂੰ, ਸੌਰੀ ਕਹੋ। ਕਹੋ ਸੌਰੀ ਦਾਦਾ ਨੂੰ, ਕਹੋ ਸੌਰੀ ਦਾਦਾ ਨੂੰ।
ਹਾਂ।
ਸੌਰੀ ਕਹੋ।
ਕੀ ਕਹਿੰਦੀ ਆ?
ਕਹੋ ਸੌਰੀ।
ਇੱਕ ਚੀਜ਼ ਰੱਖ ਦੇ।
ਅਸੀਸ, ਤੇਰੇ ਸੋਟੀ ਨੇ ਲੱਗਣਾ।
ਬਹੁਤ ਕੁਛ ਇਕੱਠਾ ਕਰਦੀ ਆ।
ਰਹਿਣ ਦੇ, ਹੁਣ ਚਿਮਟੇ ਨੀ ਲੱਗ ਗਈ।
ਚਾਅ ਚੜਦਾ ਉਹਨੂੰ ਦੇਖ ਕੇ।
ਹਾਂ।
ਦੇਖ ਲਓ।
ਇਹ ਕੁੜੀ
ਉੱਥੋਂ ਮਿਰਚਾਂ ਨੂੰ ਸਿੱਟਦੀ ਆ ਸੋਟੀ ਨਾਲ।
ਇਹਦੀ ਸੱਟ ਬਹੁਤ ਲੱਗਦੀ ਹੈ, ਸਪੇਰੋਂ ਦੇ ਲਾ ਕਿਵੇਂ ਮਾਰੀ ਤੀ ਮੇਰੇ।
ਨੋ, ਮਾਰੀਦਾ ਨਹੀਂ ਹੁੰਦਾ। ਨੋ ਨੋ, ਸਾਨੂੰ ਨਹੀਂ ਸਮਝ ਆਉਂਦੀ ਕੀ ਟੂਟੇ ਵਾਟੇ ਕਰਦਾ। ਕਿੱਥੇ ਚੱਲਿਆ ਉਹ ਅਸੀਸ? ਕਿੱਥੇ ਚੱਲਿਆ ਤੂੰ?
ਉਹਦੇ ਡੈਡੀ ਖੁੱਲ ਜਾਣੀ ਆ ਹੁਣ ਜਦੇ ਉਹਨਾਂ ਕੋਲ। ਚਿਮਟਾ ਫੜੋ ਇਹ ਤੇ ਚਿਮਟਾ।
ਨਾ ਤਾਂ ਅੰਦਰੇ ਟਿਕ।
ਚਲੋ ਲਓ ਜੀ, ਮਸਾਲਾ ਆਪਣਾ ਠੰਡਾ ਹੋ ਗਿਆ ਆ। ਹੁਣ ਆਪਾਂ ਕਰੇਲੇ ਭਰਾਂਗੇ, ਲਪੇਟਾਂਗੇ ਧਾਗਾ ਉੱਤੇ। ਇੱਧਰ ਕੜਾਹੀ ਆਪਣੀ ਸੁੱਕ ਗਈ, ਅੱਗ ਜਾਲੀ ਹੋਈ ਆ। ਹੁਣ ਪਾਉਂਦੇ ਹਾਂ ਤੇਲ।
ਧੂੰਆਂ ਹੀ ਬਹੁਤ ਨਿਕਲਦਾ ਨਾ।
ਉਹਨੂੰ ਕਾਗਜ਼ ਪਈ ਸੀਗੇ ਲਿਫਾਫੇ ਜਿਹੇ।
ਅਸੀਸ, ਨਹੀਂ ਪੁੱਤ।
ਫੜੀ ਫੜੀ ਹਰਜੀਤ। ਉਹ ਭਾਈ, ਤੂੰ ਤਾਂ ਬਾਹਲਾ ਖਰਾਬ ਬੰਦਾ ਹੈ।
ਅਸੀਸ, ਨਾ ਪੁੱਤ, ਸਾਰਾ ਕੁਝ ਖੰਡਾ ਨਾ ਦਈ ਦਾਦੀ ਦਾ ਤੂੰ। ਇੱਧਰ ਆ ਜਾ, ਧੂੰਆਂ ਪਊ ਅੱਖਾਂ 'ਚ ਦੇਖੀ।
ਚੱਲ ਛੱਡ, ਤੂੰ ਲੈ ਜਾ ਇਹਨੂੰ ਉੱਧਰ ਹੀ। ਲਓ ਜੀ, ਕਰੇਲੇ ਆਪਾਂ ਨੇ ਪਾ ਤੇ ਧਾਗੇ ਲਵੇਟ ਕੇ ਭਰ ਕੇ ਐਨ ਚੰਗੀ ਤਰ੍ਹਾਂ।
ਲਓ ਜੀ, ਜਿਵੇਂ ਕਿ ਮੰਮੀ ਨੇ ਤੁਹਾਨੂੰ ਦੱਸਿਆ ਹੀ ਹੈ ਪਹਿਲਾਂ ਵੀ ਉਹ ਬਣਾ ਰਹੇ ਨੇ ਹੁਣ ਕਰੇਲੇ।
ਗਰਮੀਆਂ ਦੀ ਸਬਜ਼ੀ ਅੱਜ ਕਰੇਲੇ ਬਣਾਏ ਨੇ ਪਹਿਲੀ ਵਾਰ।
ਵਧੀਆ ਜੀ ਕਰ ਰਿਹਾ ਵੈਸੇ, ਦੇਖ ਕੇ ਮੂੰਹ 'ਚ ਪਾਣੀ ਆ ਰਿਹਾ ਮੇਰੇ।
ਹਾਂ, ਸਮੈਲ ਤਾਂ ਬਹੁਤ ਸੋਹਣੀ ਆਉਂਦੀ ਹੈ।
ਕੱਲ੍ਹ ਨੂੰ ਮਿੱਸੀਆਂ ਰੋਟੀਆਂ ਨਾਲ ਖਾਵਾਂਗੇ।
ਚੱਲ ਚੱਲ, ਹੁਣ ਇੰਨੇ ਢੱਕ ਦੇ। ਲਓ ਜੀ, ਹੁਣ ਕਰੇਲੇ ਬਣਾ ਕੇ ਆਪਾਂ ਨੇ ਰੋਟੀ ਬਣਾ ਲਈ ਇੱਥੇ ਤਵੇ ਤੇ।
ਜਿਵੇਂ ਕਿ ਤੁਹਾਨੂੰ ਪਤਾ, ਮੰਮੀ ਨੇ ਬਣਾਏ ਸੀ ਕਰੇਲੇ ਮਸਾਲੇ, ਆਪਾਂ ਖਾਣੀ ਸੀ ਮਿੱਸੀਆਂ ਰੋਟੀਆਂ ਕਰੇਲੇ ਮਸਾਲੇ ਨਾਲ, ਤੇ ਆਪਾਂ ਲੱਗੇ ਹਾਂ ਖਾਣ। ਆ ਪਲੇਟ ਆਪਣੀ ਸੱਜ ਚੁੱਕੀ ਆ। ਆ ਰਹੇ ਹਰਜੀਤ ਜੀ। ਬਾਕੀ ਮੰਮੀ ਔਰ ਅਸੀਸ ਖਾ ਕੇ ਪੈ ਚੁੱਕੇ ਨੇ, ਅਸੀਂ ਕਰ ਰਹੇ ਹਾਂ ਹੁਣ ਬ੍ਰੇਕਫਾਸਟ। ਤੇ ਪੂਰੀ ਕਰਦੇ ਵੀਡੀਓ the and. ਮਿਲਦੇ ਆ ਕੱਲ੍ਹ ਨੂੰ ਇੱਕ ਨਵੀਂ ਵੀਡੀਓ 'ਚ। ਸਾਡੀ ਵੀਡੀਓ ਚੰਗੀ ਲੱਗਦੀ, ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਓਕੇ ਜੀ, ਸਤਿ ਸ਼੍ਰੀ ਅਕਾਲ।